amritsar ਦੇ ਵਿੱਚ ਮੁੜ ਤੋਂ blackout ਹੋਇਆ। ਪ੍ਰਸ਼ਾਸਨ ਨੇ ਲੋਕਾਂ ਨੂੰ ਖਿੜਕੀਆਂ ਤੋਂ ਦੂਰ ਰਹਿਣ ਨੂੰ ਕਿਹਾ। ਜਾਂ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਹਦਾਇਤ ਕੀਤੀ ਗਈ ਹੈ ਕਿ ਦਰਵਾਜ਼ੇ ਖਿੜਕੀਆਂ ਤੋਂ ਦੂਰ ਰਿਹਾ ਜਾਵੇ, ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਇਹ ਵੀ ਨਾਲ ਹੀ amritsar ਪ੍ਰਸ਼ਾਸਨ ਵੱਲੋਂ ਕਹਿ ਦਿੱਤਾ ਗਿਆ। ਜੀ ਹਾਂ, ਪ੍ਰਸ਼ਾਸਨ ਨੇ ਲੋਕਾਂ ਨੂੰ ਖਿੜਕੀਆਂ ਤੋਂ ਦੂਰ ਰਹਿਣ ਦੇ ਲਈ ਕਿਹਾ। ਸਮਝਿਆ ਜਾ ਸਕਦਾ ਹੈ ਕਿ ਨਾਗਰਿਕ ਸੁਰੱਖਿਆ ਅਭਿਆਸ ਹੋਵੇ, ਇਹ ਕੋਈ ਡਰਿਲ ਹੋਵੇ, ਪਰ ਸਾਇਰਨ ਵੱਜਿਆ, ਸਾਇਰਨ ਤੋਂ ਬਾਅਦ blackout ਹੋਇਆ। ਪ੍ਰਸ਼ਾਸਨ ਨੇ ਨਾਲ ਦੇ ਨਾਲ ਬਿਆਨ ਇਸ਼ੂ ਕਰ ਦਿੱਤਾ ਹੈ, ਡਰਨ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਯਾਨੀ ਕਿ ਸਮਝਿਆ ਜਾ ਸਕਦਾ ਹੈ ਕਿ ਸਿਰਫ ਔਰ ਸਿਰਫ ਇਹ ਇੱਕ ਡਰਿਲ ਯਾਨੀ ਕਿ ਨਾਗਰਿਕ ਸੁਰੱਖਿਆ ਅਭਿਆਸ ਹੋ ਸਕਦਾ ਹੈ। amritsar ਸਰਹੱਦੀ ਖੇਤਰ ਹੋਣ ਦੇ ਨਾਤੇ ਇੱਥੋਂ ਦੇ ਲੋਕ ਅਤੇ ਇੱਥੋਂ ਦੇ ਪ੍ਰਸ਼ਾਸਨ ਨੂੰ ਜ਼ਿਆਦਾ ਚੌਕਸ ਹੋਣਾ ਲਾਜ਼ਮੀ ਸਮਝਿਆ ਜਾ ਸਕਦਾ ਹੈ। ਹੁਣ ਤੋਂ ਥੋੜ੍ਹੀ ਦੇਰ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਸੰਬੋਧਨ ਤੁਸੀਂ ਸੁਣ ਪਾ ਰਹੇ ਸੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਸਪਸ਼ਟ ਤੌਰ ਤੇ ਉੱਪਰ ਸੁਨੇਹਾ ਦਿੱਤਾ ਹੈ, ਨਾ ਸਿਰਫ ਪਾਕਿਸਤਾਨ ਨੂੰ ਸਗੋਂ ਪੂਰੇ ਵਿਸ਼ਵ ਨੂੰ, ਕਿ ਗੱਲਬਾਤ ਹੋਵੇਗੀ ਤਾਂ ਸਿਰਫ ਪੀਓਕੇ ਦੇ ਮੁੱਦੇ ਤੇ ਹੋਵੇਗੀ, ਜੇਕਰ ਪਾਕਿਸਤਾਨ ਨੂੰ ਵਾਪਸ ਦੇਣਾ ਚਾਹੁੰਦਾ ਤਾਂ। ਉਸ ਤੋਂ ਇਲਾਵਾ ਕਸ਼ਮੀਰ ਦੇ ਮੁੱਦੇ ਤੇ ਕੋਈ ਗੱਲਬਾਤ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਫਿਲਹਾਲ ਤੁਹਾਨੂੰ ਦੱਸ ਦਈਏ, amritsar ਦੇ ਵਿੱਚ ਮੁੜ ਤੋਂ ਜਿਹੜਾ blackout ਹੋਇਆ ਉਸ ਨੂੰ ਲੈ ਕੇ ਵੀ ਪ੍ਰਸ਼ਾਸਨ ਨੇ ਗੱਲ ਸਪਸ਼ਟ ਕਰ ਦਿੱਤੀ ਕਿ ਡਰਨ ਘਬਰਾਉਣ ਦੀ ਕੋਈ ਲੋੜ ਨਹੀਂ। ਜੀ ਹਾਂ, ਡੀਸੀ ਦਾ ਹੈ ਪੋਸਟ ਐਕਸ ਦੇ ਉੱਪਰ ਤੁਸੀਂ ਨਜ਼ਰ ਆ ਰਿਹਾ, ਤੁਸੀਂ ਵੇਖ ਪਾ ਰਹੇ ਹੋ, ਤੁਹਾਨੂੰ ਨਜ਼ਰ ਆ ਰਿਹਾ ਹੋਣਾ ਕਿ you will hear a siren, ਤੁਹਾਨੂੰ ਸਾਇਰਨ ਦੀ ਇੱਕ ਆਵਾਜ਼ ਸੁਣਾਈ ਦੇਵੇਗੀ। We are on alert and initiating a blackout. ਅਸੀਂ ਅਲਰਟ ਤੇ ਹਾਂ, ਅਸੀਂ blackout ਸ਼ੁਰੂ ਕਰ ਰਹੇ ਹਾਂ। Please switch off your lights and move away from your windows. ਆਪਣੀਆਂ ਬੱਤੀਆਂ ਬੰਦ ਕਰ ਦਿਓ ਤੇ ਖਿੜਕੀਆਂ ਤੋਂ ਦੂਰ ਹੋ ਜਾਓ। Stay calm, we will inform when ready to restore the power supply. ਸ਼ਾਂਤ ਰਹੋ, ਅਸੀਂ ਦੱਸ ਦਵਾਂਗੇ ਤੁਹਾਨੂੰ ਕਿ ਪਾਵਰ ਸਪਲਾਈ ਕਦੋਂ ਮੁੜ ਤੋਂ ਬਹਾਲ ਕੀਤੀ ਜਾਵੇਗੀ। Don't panic at all, this is by the way of abundant caution. ਤੁਹਾਨੂੰ ਡਰਨ ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਇਹ ਸਿਰਫ ਇੱਕ ਸਾਵਧਾਨੀ ਵਰਤਣ ਦਾ ਜ਼ਰੀਆ ਹੈ। ਸੋ amritsar ਡੀਸੀ ਵੱਲੋਂ ਇਹ ਪੋਸਟ ਪਾਈ ਗਈ ਹੈ ਐਕਸ ਦੇ ਉੱਪਰ। ਸਪਸ਼ਟ ਤੌਰ ਤੇ ਉੱਪਰ ਕਿਹਾ ਗਿਆ ਕਿ ਡਰਨ ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਸਾਵਧਾਨੀ ਵਰਤੀ ਜਾ ਰਹੀ ਹੈ। ਤੁਹਾਨੂੰ ਇੱਕ ਸਾਇਰਨ ਸੁਣਾਈ ਦੇਵੇਗਾ, ਜਦੋਂ ਸਾਇਰਨ ਸੁਣਾਈ ਦੇਵੇਗਾ ਤਾਂ blackout ਸ਼ੁਰੂ ਹੋ ਜਾਵੇਗਾ। blackout ਸ਼ੁਰੂ ਹੁੰਦਿਆਂ ਹੀ ਤੁਸੀਂ ਆਪਣੇ ਘਰਾਂ ਦੀਆਂ ਬੱਤੀਆਂ ਬੰਦ ਕਰ ਦੇਣੀਆਂ ਤੇ ਖਿੜਕੀਆਂ ਦਰਵਾਜ਼ਿਆਂ ਤੋਂ ਦੂਰ ਹੋ ਜਾਣਾ ਹੈ। ਸ਼ਾਂਤ ਰਹੋ, ਤੁਹਾਨੂੰ ਅਸੀਂ ਦੱਸ ਦੇਵਾਂਗੇ ਕਿ ਬਿਜਲੀ ਦੀ ਸਪਲਾਈ ਮੁੜ ਤੋਂ ਕਦੋਂ ਬਹਾਲ ਕਰਨੀ ਹੈ। ਡਰੋ ਨਾ, ਇਹ ਸਿਰਫ ਇੱਕ ਸਾਵਧਾਨੀ ਅਸੀਂ ਵਰਤ ਰਹੇ ਹਾਂ। ਸਾਡੇ ਨਾਲ ਸਾਡੇ ਸਹਿਯੋਗੀ ਮਨਿੰਦਰ ਮੋਂਗਾ ਜੁੜ ਰਹੇ ਨੇ ਇਸੇ ਖਬਰ ਤੇ ਅਪਡੇਟ ਲਈ। ਫਿਲਹਾਲ ਸਿੱਧਾ ਰੁਖ ਕਰਾਂਗੇ। ਮਨਿੰਦਰ, amritsar ਦੇ ਲੋਕ ਪਿਛਲੇ ਕੁਝ ਦਿਨਾਂ ਤੋਂ ਵੈਸੇ ਡਰੇ ਘਬਰਾਏ ਨੇ, ਉੱਪਰੋਂ ਇਹ ਸਾਇਰਨ ਦਾ ਵੱਜਣਾ, blackout ਸ਼ੁਰੂ ਹੋਣਾ, ਕੀ ਕੁਝ ਪ੍ਰਸ਼ਾਸਨ ਕਹਿੰਦਾ ਨਜ਼ਰ ਆ ਰਿਹਾ ਇਸ ਤੇ?
ਦੇਖੋ ਅਮਿਤ, ਜੰਗਬੰਦੀ ਤੋਂ ਬਾਅਦ, ਹਾਲਾਂਕਿ ਜੰਗਬੰਦੀ ਵਾਲੀ ਰਾਤ ਵੀ ਕਾਫੀ ਜਗ੍ਹਾ ਤੇ ਡਰੋਨ ਅਟੈਕ ਹੋਏ ਜਾਂ amritsar 'ਚ ਵੀ ਅਨੇਕਾਂ ਜਗ੍ਹਾ ਤੇ ਡਰੋਨ ਦੇਖੇ ਗਏ, ਪਰ ਉਸ ਤੋਂ ਬਾਅਦ ਵੀ ਜੋ ਅੱਜ ਦਾ ਦਿਨ ਰਿਹਾ ਜਾਂ ਕੱਲ੍ਹ ਦੁਪਹਿਰ ਤੋਂ ਬਾਅਦ ਦਾ ਦਿਨ ਰਿਹਾ, ਇੰਝ ਲੱਗ ਰਿਹਾ ਸੀ ਕਿ ਹੁਣ ਸ਼ਾਂਤੀ ਹੋ ਰਹੀ ਹੈ, ਹਾਲਾਤ ਸੁਖਾਵੇਂ ਹੋ ਰਹੇ, ਜ਼ਿੰਦਗੀ ਆਮ ਵਾਂਗ ਪਟੜੀ ਤੇ ਆ ਰਹੀ ਹੈ। ਪਰ ਹੁਣ ਅਚਨਚੇਤ ਕੁਝ ਕੁ ਇਲਾਕਿਆਂ ਤੋਂ ਡਰੋਨ ਮੂਵਮੈਂਟ ਦੀ ਖਬਰ ਆਈ ਲਗਭਗ 8:35-40 ਦੇ ਕਰੀਬ, ਔਰ 5 ਮਿੰਟ ਬਾਅਦ ਹੀ ਜਿਹੜਾ ਹੈ ਉਹ ਸਾਇਰਨ ਵੱਜਣੇ ਸ਼ੁਰੂ ਹੋ ਗਏ। ਉਧਰ ਉਸ ਤੋਂ ਤੁਰੰਤ ਬਾਅਦ ਜਿਹੜਾ ਹੈ ਉਹ ਡੀਸੀ amritsar ਵੱਲੋਂ ਇੱਕ ਮੈਸੇਜ ਆ ਜਾਂਦਾ ਹੈ ਕਿ ਜਿਹੜਾ we are on red alert, ਅਸੀਂ ਰੈੱਡ ਅਲਰਟ ਤੇ ਹਾਂ ਔਰ ਕੁਝ ਦੇਰ 'ਚ ਅਸੀਂ blackout ਕਰਨ ਜਾ ਰਹੇ, ਪਰ ਸ਼ਹਿਰ ਵਾਸੀ ਘਬਰਾਉਣ ਨਾ, ਜਲਦ ਹੀ ਹਾਲਾਤ ਠੀਕ ਹੋਣ ਤੇ ਮੁੜ ਤੋਂ ਜਿਹੜਾ ਹੈ ਉਹ ਸੂਚਿਤ ਕੀਤਾ ਜਾਊਗਾ, ਸਾਇਰਨ ਵਜਾਇਆ ਜਾਊਗਾ ਔਰ ਲਾਈਟ ਸਪਲਾਈ ਜਿਹੜੀ ਹੈ ਉਹ ਬਹਾਲ ਕੀਤੀ ਜਾਊਗੀ। ਪਰ ਬਿਨਾਂ ਸ਼ੱਕ ਇਹ ਹਾਲਾਤ ਚਿੰਤਾਜਨਕ ਨੇ, ਕਿਉਂਕਿ ਹਲੇ ਲੋਕ ਪੂਰੀ ਤਰ੍ਹਾਂ ਦੇ ਨਾਲ ਸਦਮੇ ਚੋਂ ਨਹੀਂ ਨਿਕਲੇ, ਟੈਨਸ਼ਨ ਚੋਂ ਨਹੀਂ ਨਿਕਲੇ, ਚਿੰਤਾ ਚੋਂ ਨਹੀਂ ਨਿਕਲੇ, ਔਰ ਆਸ ਕੀਤੀ ਜਾ ਰਹੀ ਸੀ ਕਿ ਦਿਨ ਬ ਦਿਨ ਹੁਣ ਹਾਲਾਤ ਠੀਕ ਹੁੰਦੇ ਜਾਣਗੇ, ਸੁਖਾਵੇਂ ਹੁੰਦੇ ਜਾਣਗੇ ਤੇ ਜ਼ਿੰਦਗੀ ਆਮ ਵਰਗੀ ਜਿਹੜੀ ਹੈ ਹੁੰਦੀ ਜਾਊਗੀ, ਆਮ ਜਨਜੀਵਨ ਜਿਹੜਾ ਹੈ ਨਾਰਮਲ ਹੁੰਦਾ ਜਾਊਗਾ, ਨਾਰਮਲਸੀ ਵੱਲ ਅਸੀਂ ਵੱਧ ਰਹੇ ਹਾਂ। ਪਰ ਹੁਣ ਅਚਨਚੇਤ ਡਰੋਨ ਮੂਵਮੈਂਟ, ਉਸ ਤੋਂ ਬਾਅਦ ਸਾਇਰਨ ਵੱਜਣਾ ਔਰ ਉਸ ਤੋਂ ਬਾਅਦ ਮੁੜ ਤੋਂ blackout ਕਰਨਾ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਹੈ ਜੀ।
ਪਰ ਕੀ amritsar ਦੇ ਲੋਕ ਕੋਈ ਡਰੇ ਘਬਰਾਏ ਨਜ਼ਰ ਆ ਰਹੇ ਨੇ? ਕਿਉਂਕਿ ਜਿਸ ਢੰਗ ਦੇ ਨਾਲ ਪ੍ਰਸ਼ਾਸਨ ਵੱਲੋਂ ਪੋਸਟਾਂ ਕਰ ਦਿੱਤੀ ਜਾਂਦੀ ਹੈ, ਪੋਸਟ ਆਮ ਲੋਕਾਂ ਤੱਕ ਤੁਰੰਤ ਨਹੀਂ ਪਹੁੰਚਦੀ, ਸਾਰੇ ਲੋਕੀ ਜ਼ਰੂਰੀ ਨਹੀਂ ਕਿ ਟਵਿੱਟਰ ਦਾ ਇਸਤੇਮਾਲ ਕਰਨ। ਕੀ ਕੁਝ ਇਸ ਵੇਲੇ ਰਿਐਕਸ਼ਨਸ ਨਜ਼ਰ ਆ ਰਹੇ ਨੇ ਸੜਕਾਂ ਦੇ ਉੱਪਰ, ਮਨਿੰਦਰ?
ਦੇਖੋ ਅਮਿਤ, ਜਦੋਂ ਡਰੋਨ ਮੂਵਮੈਂਟ ਸ਼ੁਰੂ ਹੋਈ ਤੇ ਹਰ ਕੋਈ ਇੱਕ ਦੂਸਰੇ ਨੂੰ ਫੋਨ ਕਰਕੇ ਪੁੱਛਦਾ ਹੈ, ਕਿਉਂਕਿ ਰਾਮਤੀਰਥ ਰੋਡ ਤੇ ਦੇਖੇ ਗਏ ਡਰੋਨ ਔਰ ਕੁਛ ਹਲੇ ਤੱਕ ਪੁਸ਼ਟੀ ਨਹੀਂ ਹੋਈ, ਪਰ ਇਹ ਵੀ ਦੱਸਿਆ ਜਾ ਰਿਹਾ ਕਿ ਰਾਜਾ ਸਾਂਸੀ ਦੇ ਇਲਾਕੇ 'ਚ ਵੀ ਜਿਹੜੀ ਡਰੋਨ ਮੂਵਮੈਂਟ ਦੇਖੀ ਗਈ ਹੈ। ਤੋ ਅਜਿਹੇ 'ਚ ਜਿਹੜਾ ਕਿਉਂਕਿ ਰਾਜਾ ਸਾਂਸੀ ਦੇ ਇਲਾਕੇ ਦੇ ਵਿੱਚ ਹੀ ਸ਼੍ਰੀ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡਾ ਹੈ, ਔਰ ਜੇਕਰ ਇਹਨਾਂ ਇਲਾਕਿਆਂ 'ਚ ਡਰੋਨ ਮੂਵਮੈਂਟ ਦੇਖੀ ਗਈ ਹੈ ਤੇ ਬਿਨਾਂ ਸ਼ੱਕ ਇਹ ਇੱਕ ਸੈਂਸਿਟਿਵ ਮੈਟਰ ਹੈ, ਔਰ ਇਸ ਗੱਲ ਦੀ ਗੰਭੀਰਤਾ ਸੰਜੀਦਗੀ ਨੂੰ ਦੇਖਦਿਆਂ ਹੋਇਆ ਹੀ ਸ਼ਾਇਦ ਜਿਹੜਾ ਉਹ ਸਾਇਰਨ ਵਜਾ ਕੇ ਸ਼ਹਿਰ ਵਾਸੀਆਂ ਨੂੰ ਅਲਰਟ ਕੀਤਾ ਗਿਆ ਔਰ blackout ਕੀਤਾ ਗਿਆ। ਨਾਲ ਇਹ ਵੀ ਸੁਨੇਹਾ ਦਿੱਤਾ ਗਿਆ ਕਿ ਆਪਣੇ ਘਰਾਂ ਦੇ ਬੂਹੇ ਬਾਰੀਆਂ ਬੰਦ ਰੱਖੋ, ਬੂਹੇ ਬਾਰੀਆਂ ਦੇ ਦਰਵਾਜ਼ਿਆਂ ਦੇ ਨਜ਼ਦੀਕ ਜਾਣ ਦੀ ਕੋਸ਼ਿਸ਼ ਨਾ ਕਰੋ, ਲਾਈਟਾਂ ਬੰਦ ਰੱਖੀਆਂ ਜਾਣ, blackout ਦੇ ਮਾਮਲੇ ਵਿੱਚ ਜਿਹੜਾ ਪੂਰੀ ਤਰ੍ਹਾਂ ਦੇ ਨਾਲ ਸਹਿਯੋਗ ਦਿੱਤਾ ਜਾਵੇ। ਕੁਝ ਦੇਰ ਤੱਕ ਜਿਹੜਾ ਮੁੜ ਤੋਂ ਸਾਇਰਨ ਵਜਾ ਕੇ ਲੋਕਾਂ ਨੂੰ ਸੂਚਿਤ ਕੀਤਾ ਜਾਊਗਾ, ਗ੍ਰੀਨ ਸਿਗਨਲ ਦਿੱਤਾ ਜਾਊਗਾ ਔਰ ਉਸ ਤੋਂ ਬਾਅਦ ਜਿਹੜੀ ਲਾਈਟ ਸਪਲਾਈ ਹੈ ਉਹ ਬਹਾਲ ਕੀਤੀ ਜਾਊ। ਤਾਂ ਬਿਨਾਂ ਸ਼ੱਕ ਇਹਨਾਂ ਹਾਲਾਤਾਂ ਦੇ ਮੱਦੇਨਜ਼ਰ ਲੋਕ ਚਿੰਤਾ 'ਚ ਨੇ, ਕਿਉਂਕਿ ਅੱਜ ਕਾਫੀ ਦਿਨਾਂ ਬਾਅਦ 7 ਤਰੀਕ ਤੋਂ ਬਾਅਦ ਅੱਜ ਜਿਹੜਾ ਏਅਰਪੋਰਟ ਖੋਲ੍ਹੇ ਗਏ, ਫਲਾਈਟਸ ਇੱਥੋਂ ਸ਼ੁਰੂ ਹੋਣ ਜਾ ਰਹੀਆਂ ਸੀ। ਰਾਤ ਨੂੰ 9:10 ਤੇ ਪਹਿਲੀ ਫਲਾਈਟ ਦਿੱਲੀ ਤੋਂ ਇੱਥੇ ਲੈਂਡ ਕਰਨ ਜਾ ਰਹੀ ਹੈ ਔਰ ਉਸ ਤੋਂ ਬਾਅਦ ਉਹੀ ਫਲਾਈਟ ਜਿਹੜੀ ਹੈ 20-25 ਮਿੰਟਾਂ ਬਾਅਦ ਵਾਪਸ ਦਿੱਲੀ ਲਈ ਰਵਾਨਾ ਹੋਣ ਜਾ ਰਹੀ ਹੈ। ਇਸ ਦੌਰਾਨ ਏਅਰ ਇੰਡੀਆ ਵੱਲੋਂ ਵੀ ਇਹ ਐਲਾਨ ਕੀਤਾ ਗਿਆ ਕਿ ਕੱਲ੍ਹ ਸਵੇਰ ਤੋਂ ਜਿਹੜੀ ਹੈ ਫਲਾਈਟਸ ਜਿਹੜੇ amritsar ਦੇ ਸ਼੍ਰੀ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡੇ ਤੋਂ ਆਮ ਵਾਂਗ ਸ਼ੁਰੂ ਹੋਣ ਜਾ ਰਹੀਆਂ ਨੇ, ਜਿਹੜੀ ਕਿ ਪਹਿਲੀ ਫਲਾਈਟ ਦਿੱਲੀ ਤੋਂ ਚੱਲ ਕੇ 6:50 ਤੇ ਇੱਥੇ ਪਹੁੰਚਣ ਜਾ ਰਹੀ ਹੈ। ਤੋ ਅਜਿਹੇ 'ਚ ਜਦੋਂ ਲੋਕ ਇਹ ਆਸ ਕਰ ਰਹੇ ਸੀ ਜਾਂ ਇਹ ਮਹਿਸੂਸ ਕਰਨ ਲੱਗ ਗਏ ਸੀ ਕਿ ਹੁਣ ਸ਼ਾਇਦ ਹਾਲਾਤ ਆਮ ਵਰਗੇ ਹੁੰਦੇ ਜਾ ਰਹੇ ਨੇ, ਤੋ ਅਜਿਹੇ 'ਚ ਇਸ ਤਰ੍ਹਾਂ ਦੇ ਮੁੜ ਤੋਂ ਹਾਲਾਤ ਪੈਦਾ ਹੋਣਾ, ਡਰੋਨ ਮੂਵਮੈਂਟ ਦੇਖੀ ਜਾਣੀ, ਸਾਇਰਨ ਵੱਜਣਾ ਜਾਂ blackout ਕਰ ਦਿੱਤਾ ਜਾਣਾ, ਕਿਤੇ ਨਾ ਕਿਤੇ ਲੋਕਾਂ 'ਚ ਜਿਹੜਾ ਇਸ ਮਾਮਲੇ ਨੂੰ ਲੈ ਕੇ ਚਿੰਤਾ ਜ਼ਰੂਰ ਜਿਹੜੀ ਪੈਦਾ ਹੁੰਦੀ ਹੈ।
ਕੀ ਬਿਜਲੀ ਕੱਟ ਪਿੱਛੋਂ ਦੀ ਮਨਿੰਦਰ, ਬਿਜਲੀ ਵਿਭਾਗ ਵੱਲੋਂ ਇਸ ਵੇਲੇ ਬਿਜਲੀ ਸਪਲਾਈ ਰੋਕੀ ਗਈ ਹੈ ਜਾਂ ਫਿਰ ਲੋਕਾਂ ਨੂੰ ਵੋਲੰਟਰੀਲੀ ਆਪਣੇ ਪੱਧਰ ਤੇ ਬੱਤੀਆਂ ਬੰਦ ਕਰਨ ਲਈ ਕਿਹਾ ਗਿਆ? ਇਸ ਵੇਲੇ ਸਥਿਤੀ ਕੀ ਹੈ?
ਦੇਖੋ ਅਮਿਤ, ਇੱਕ ਇੱਕ ਕਰਕੇ ਕਾਫੀ 90% ਤੋਂ ਵੱਧ ਇਲਾਕਿਆਂ ਦੇ ਵਿੱਚ ਜਿਹੜੀ ਲਾਈਟ ਸਪਲਾਈ ਬੰਦ ਕਰ ਦਿੱਤੀ ਗਈ। ਹਾਲਾਂਕਿ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਤੇ ਹੋਰ ਕੁਝ ਇਲਾਕਿਆਂ 'ਚੋਂ ਵੀ ਮੈਸੇਜ ਆ ਚੁੱਕੇ, ਜਾਂ ਇਹ ਕਹਿ ਸਕਦੇ ਕਿ ਹੁਣ ਲਗਭਗ ਸਾਰੇ ਸ਼ਹਿਰ ਦੇ ਵਿੱਚ ਬਿਜਲੀ ਸਪਲਾਈ ਜਿਹੜੀ ਹੈ ਉਹ ਬੰਦ ਕਰ ਦਿੱਤੀ ਗਈ ਹੈ ਔਰ ਸਟਰੀਟ ਲਾਈਟਸ ਤੱਕ ਜਿਹੜੀਆਂ ਆਫ ਕਰ ਦਿੱਤੀਆਂ ਗਈਆਂ ਨੇ। ਲੋਕਾਂ ਨੂੰ ਸੁਨੇਹਾ ਦਿੱਤਾ ਗਿਆ ਹੈ ਡੀਸੀ ਦਫ਼ਤਰ ਵੱਲੋਂ, ਪਬਲਿਕ ਲੋਕ ਸੰਪਰਕ ਵਿਭਾਗ ਵੱਲੋਂ ਵੱਖ ਵੱਖ ਗਰੁੱਪਾਂ ਦੇ ਵਿੱਚ ਮੈਸੇਜ ਪਾਏ ਗਏ ਨੇ ਔਰ ਇੱਕ ਤਰ੍ਹਾਂ ਦੇ ਨਾਲ ਲੋਕ ਵੀ ਹੁਣ ਮੈਂਟਲੀ ਪ੍ਰਿਪੇਅਰ ਹੋ ਜਾਂਦੇ। ਜਦੋਂ ਸਾਇਰਨ ਵੱਜਿਆ, ਮੈਂ ਆਪਣੇ ਆਸ ਪੜੋਸ ਦੇ ਆਪਣੀ ਕਲੋਨੀ 'ਚ ਵੀ ਦੇਖ ਰਿਹਾ ਸੀ ਕਿ ਜਦੋਂ ਹੀ ਸਾਇਰਨ ਵੱਜਿਆ, ਲੋਕਾਂ ਨੇ ਆਪਣੇ ਘਰਾਂ ਦੀਆਂ ਬਾਹਰਲੀ ਲਾਈਟਾਂ ਤੁਰੰਤ ਬੰਦ ਕਰਨੀ ਸ਼ੁਰੂ ਕਰ ਦਿੱਤੀ ਹੈ, ਕਿ ਲੋਕ ਹੁਣ ਜਾਗਰੂਕ ਹੋ ਚੁੱਕੇ ਹੈ। ਜੀ ਅਮਿਤ।
ਬਹੁਤ ਸ਼ੁਕਰੀਆ ਮਨਿੰਦਰ, ਸਾਰੀ ਜਾਣਕਾਰੀ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ। ਆਪਣੇ ਦਰਸ਼ਕਾਂ ਨੂੰ ਅਪਡੇਟ ਅਸੀਂ ਅੱਗੇ ਵੀ ਦਿੰਦੇ ਰਹਾਂਗੇ। ਫਿਰ ਇੱਕ ਵਾਰ ਮੁੜ ਤੋਂ ਅਸੀਂ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ, ਚੈਨਲ ਦੇ ਰਾਹੀਂ ਅਸੀਂ ਲੋਕਾਂ ਤੱਕ ਸੁਨੇਹਾ ਹੀ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸਿਰਫ ਔਰ ਸਿਰਫ ਪ੍ਰੀਕਾਸ਼ਨ ਯਾਨੀ ਕਿ ਸਾਵਧਾਨੀ ਵਰਤੀ ਜਾ ਰਹੀ ਹੈ। amritsar ਦੇ ਡੀਸੀ ਵੱਲੋਂ ਇਹ ਗੱਲ ਕਲੀਅਰ ਕਰ ਦਿੱਤੀ ਗਈ ਹੈ ਕਿ ਸਾਇਰਨ ਵੱਜੇਗਾ, ਸਾਇਰਨ ਤੋਂ ਬਾਅਦ blackout ਹੋਵੇਗਾ ਤੇ ਉਸ ਤੋਂ ਬਾਅਦ ਮੁੜ ਤੋਂ ਬਿਜਲੀ ਬਹਾਲ ਕਦੋਂ ਕਰਨੀ ਉਹ ਵੀ ਅਸੀਂ ਤੁਹਾਨੂੰ ਜਲਦ ਸੂਚਿਤ ਕਰ ਦੇਵਾਂਗੇ। ਡਰਨ ਘਬਰਾਉਣ ਦੀ ਕੋਈ ਲੋੜ ਨਹੀਂ। This is by the way of abundant caution, ਯਾਨੀ ਕਿ ਅਸੀਂ ਸਾਵਧਾਨੀ ਵਰਤ ਰਹੇ ਹਾਂ। ਡੀਸੀ ਵੱਲੋਂ ਕਲੀਅਰ ਕੱਟ ਮੈਸੇਜ ਹੈ ਕਿ ਸਿਰਫ ਔਰ ਸਿਰਫ ਇਹ ਸਾਵਧਾਨੀ ਵਰਤਣ ਦੇ ਲਈ, ਯਾਨੀ ਕਿ ਸਮਝਿਆ ਜਾ ਸਕਦਾ ਹੈ ਕਿ ਇੱਕ ਅਭਿਆਸ ਕੀਤਾ ਜਾ ਰਿਹਾ ਹੈ, ਪਰ ਡਰਨ ਘਬਰਾਉਣ ਦੀ ਕੋਈ ਲੋੜ ਨਹੀਂ ਹੈ।